ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੇਜਰੀਵਾਲ ਦੇ ਜਿਹੜੇ ਬਾਨਵੇਂ ਦੇ ਬਾਨਵੇਂ ਗੂੰਗੇ ਪਏ ਸੀ, ਜਿਹੜੇ ਘਰਾਂ ਦੇ ਵਿੱਚ ਫਿਰਦੇ ਤਾਂ ਸੀਗੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀਗਾ ਕਿ ਪੰਜਾਬ ਦੇ ਵਿੱਚ ਹੋ ਕੀ ਰਿਹਾ, ਅਸੀਂ ਪੰਜਾਬ ਦੇ ਵਿੱਚ ਕਰਵਾ ਕੀ ਰਹੇ ਹਾਂ। ਤੁਸੀਂ ਪੰਜਾਬ ਦੇ ਵਿੱਚ ਘਾਣ ਕਰਵਾਇਆ, ਕੁੱਟਮਾਰ ਕੀਤੀ, ਧਰਨਿਆਂ ਤੇ ਲਾਠੀਚਾਰਜ ਕਰਵਾਇਆ, ਬਹੁਤ ਕੁਝ ਕਰਵਾਇਆ, ਪਰ ਜਦੋਂ ਤੁਹਾਡੇ ਆਕਾ ਤੇ ਕੇਜਰੀਵਾਲ ਤੇ ਮੁਸੀਬਤ ਪਈ, ਉਹ ਵੀ ਸ਼ਰਾਬ ਦੇ ਘੁਟਾਲੇ ਦੀ। ਲਾਹਨਤ ਆ ਕਿ ਘੋਟਾਲਾ ਕੋਈ ਹੋਰ ਹੁੰਦਾ, ਕੋਈ ਪੈਸੇ ਧੇਲੇ ਦਾ, ਫਿਰ ਵੀ ਮੰਨ ਲੈਂਦੇ, ਅਖੇ ਜੀ ਸ਼ਰਾਬ ਦਾ ਘੁਟਾਲਾ। ਤੇ ਉੱਥੇ ਜਾ ਕੇ ਕੋਈ ਦਰਖਤਾਂ ਤੇ ਲੁੰਕਦਾ ਫਿਰਦਾ, ਕੋਈ ਸੜਕਾਂ ਤੇ ਲੜਦਾ ਫਿਰਦਾ, ਕੋਈ ਉੱਥੇ ਜਾ ਕੇ ਉਹ ਕਹਿੰਦੇ ਆ ਵੀ ਸਾਡਾ ਭਾਈ ਕੇਜਰੀਵਾਲ ਛੱਡੋ, ਸਾਡਾ ਕੇਜਰੀਵਾਲ ਹੀ ਜਿਹੜਾ ਮੁੱਖ ਮੰਤਰੀ ਰਹੂਗਾ। ਸ਼ਰਮ ਦੀ ਗੱਲ ਤਾਂ ਇਹ ਆਉਂਦੀ ਆ ਕਿ ਪੰਜਾਬ ਦੇ ਜਿਹੜੇ ਲੋਕ ਆ, ਸੰਘਰਸ਼ਸ਼ੀਲ ਲੋਕ ਆ, ਪੰਜਾਬ ਦੇ ਨੌਜਵਾਨ ਆ, ਉਹ ਤਾਂ ਇਹ ਕਹਿ ਰਹੇ ਆ ਕਿ ਆਪਾਂ ਪੰਜਾਬ ਬਚਾ ਲਈਏ ਤੇ ਆਪਾਂ ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਪ੍ਰਮੋਟ ਕਰੀਏ, ਯੂਪੀ ਬਿਹਾਰ ਵਾਲਿਆਂ ਨੂੰ ਨਾ ਕਰੀਏ, ਯੂਪੀ ਬਿਹਾਰ ਵਾਲਿਆਂ ਨੂੰ ਪੰਜਾਬ ਚੋਂ ਪਾਸੇ ਕਰੀਏ। ਤੇ ਸ਼ਰਮ ਦੀ ਗੱਲ ਤਾਂ ਇਹ ਆਉਂਦੀ ਹੈ ਕਿ ਸਰਦਾਰ ਬੰਦਾ, ਪੰਜਾਬ ਦਾ ਮੁੱਖ ਮੰਤਰੀ, ਤੇ ਦਿੱਲੀ ਜਾ ਕੇ ਲਾਲੇ ਨੂੰ ਜਾਂ ਕਹਿ ਲਈਏ ਆਪਾਂ ਯੂਪੀ ਬਿਹਾਰ ਵਾਲੇ ਨੂੰ ਉੱਥੇ ਜਾ ਕੇ ਜਿਹੜਾ ਉਹ ਇਹ ਗੱਲ ਕਹਿ ਰਿਹਾ ਵੀ ਛੱਡ ਦਿਓ ਭਾਈ ਸਾਡੇ ਬੰਦੇ ਨੂੰ। ਇਹ ਪੰਜਾਬ ਦੇ ਮੁੱਖ ਮੰਤਰੀ ਦੇ ਹਾਲਾਤ ਆ ਵੀ ਦਿੱਲੀ ਜਾ ਕੇ ਸੜਕਾਂ ਤੇ ਬਹਿਣਾ ਪੈਂਦਾ ਉਹਨੂੰ। ਇਹ ਹਾਲਾਤ ਆ ਪੰਜਾਬ ਦੇ ਮੁੱਖ ਮੰਤਰੀ ਦੇ। ਜਦੋਂ ਪੰਜਾਬ ਦੇ ਵਿੱਚ ਨੌਜਵਾਨਾਂ ਦਾ ਘਾਣ ਕੀਤਾ, ਉਦੋਂ ਨਹੀਂ ਬੋਲੇ। ਜਦੋਂ ਪੰਜਾਬ ਦੇ ਵਿੱਚ ਕਿਸਾਨਾਂ ਤੇ ਲਾਠੀਚਾਰਜ ਹੁੰਦਾ ਸੀ, ਉਦੋਂ ਨਹੀਂ ਬੋਲਦੇ ਸੀ। ਜਦੋਂ ਮਾਸਟਰਾਂ ਤੇ ਲਾਠੀਚਾਰਜ ਹੁੰਦਾ ਸੀ, ਉਦੋਂ ਨਹੀਂ ਬੋਲਦੇ ਸੀ, ਉਦੋਂ ਚੁੱਪ। ਜਦੋਂ ਐਨਐਸਏ ਲੱਗੀ, ਉਦੋਂ ਵੀ ਚੁੱਪ। ਡਿਬਰੂਗੜ੍ਹ ਭੇਜੇ ਨੌਜਵਾਨ ਚੁੱਪ, ਬਾਨਵੇਂ ਦੇ ਬਾਨਵੇਂ ਚੁੱਪ, ਜਮਾਂ ਨਹੀਂ ਬੋਲਦੇ। ਪਰ ਜਦੋਂ ਭਗਵੰਤ ਮਾਨ ਬੋਲਦਾ ਜਾਂ ਕੇਜਰੀਵਾਲ ਬੋਲਦਾ, ਉਦੋਂ ਮਗਰ ਜਿੰਦਾਬਾਦ ਕਹਿਣ ਨੂੰ ਰੱਖੇ ਆ ਬਸ ਉਹ ਕਿ ਜਿੰਦਾਬਾਦ, ਬਸ ਕੇਜਰੀਵਾਲ ਜਿੰਦਾਬਾਦ। ਉਹ ਇੱਕ ਤਾਂ ਕਹਿੰਦਾ ਕਹਿੰਦਾ ਕੇਜਰੀਵਾਲ ਹੀ ਆ ਸਾਡਾ ਸਾਰਾ ਕੁਝ। ਪੰਜਾਬ ਵਾਲਾ ਸਰਦਾਰ ਇਹ ਗੱਲ ਕਹੀ ਜਾਂਦਾ ਕਿ ਕੇਜਰੀਵਾਲ ਹੀ ਆ ਸਾਡਾ ਸਾਰਾ ਕੁਝ। ਇਹ ਇਹ ਹਾਲਾਤ ਬਣਾਤੇ ਇਹਨਾਂ ਨੇ ਪੰਜਾਬ ਦੇ। ਜੇ ਤਾਂ ਪੰਜਾਬ ਦੇ ਵਿੱਚ ਇਹਨਾਂ ਨੇ ਕੁਝ ਕੀਤਾ ਤਾਂ ਉਹ ਦੱਸ ਦੇਣ ਵੀ ਆਹ ਅਸੀਂ ਕੀਤਾ, ਅਸੀਂ ਕਹਾਂਗੇ ਠੀਕ ਆ ਯਾਰ, ਬਹੁਤ ਵਧੀਆ ਕੀਤਾ। ਤੇ ਜਿਹੜਾ ਇਹਨਾਂ ਨੇ ਘਾਣ ਕੀਤਾ, ਉਹਦਾ ਵਿਰੋਧ ਪੰਜਾਬ ਵਾਲੇ ਕਰਨਗੇ, ਫਿਰ ਉੱਥੇ ਦੱਸੋ ਕਿੱਧਰ ਨੂੰ ਭੱਜੋਗੇ? ਸੋ ਜਿਹੜੀਆਂ ਬਾਂਦਰ ਟਪੂਸੀਆਂ ਇਹਨਾਂ ਨੇ ਦਿੱਲੀ ਜਾ ਕੇ ਮਾਰੀਆਂ, ਦਰਖਤਾਂ ਦੇ ਉੱਤੇ ਚੜ੍ਹ ਚੜ੍ਹ ਕੇ, ਇੱਧਰ ਕਰਕੇ ਇੱਧਰ ਕਰਕੇ, ਉਹੀ ਕਿਤੇ ਪੰਜਾਬ ਨੂੰ ਸਵਾਰਨ ਲਈ ਕੁਝ ਕੀਤਾ ਹੁੰਦਾ ਤੇ ਅੱਜ ਇਹਨਾਂ ਨੂੰ ਆਹ ਦਿਨ ਨਾ ਦੇਖਣੇ ਪੈਂਦੇ। ਪੰਜਾਬ ਦਾ ਇੱਕ ਵੱਖਰਾ ਐਟੀਟਿਊਡ ਆ, ਪੰਜਾਬ ਦਾ ਇੱਕ ਵੱਖਰਾ ਰੁਤਬਾ, ਜੋ ਇਹ ਦਿੱਲੀ ਜਾ ਕੇ ਉਹਨਾਂ ਦੇ ਪੈਰਾਂ ਦੇ ਵਿੱਚ ਸਿੱਟੀ ਜਾਂਦੇ ਆ। ਬੀਜੇਪੀ, ਭਾਰਤ ਦੀ ਬੀਜੇਪੀ ਤੇ ਆਮ ਆਦਮੀ ਪਾਰਟੀ ਇਹ ਵੀ ਸੇਮ ਹੀ ਆ।
ਹੋ ਸਕਦਾ ਪਬਲਿਸਿਟੀ ਸਟੰਟ ਹੋਵੇ, ਕੁਝ ਵੀ ਹੋਵੇ, ਪਰ ਸਾਲਾ ਨਜ਼ਾਰਾ ਬਹੁਤ ਆਇਆ ਵੀ ਯਾਰ ਬਹੁਤ ਵਧੀਆ ਹੋ ਗਿਆ ਕਿ ਜਦੋਂ ਇਹਨਾਂ ਨੇ ਪੰਜਾਬ ਦੇ ਵਿੱਚ ਘਾਣ ਕੀਤਾ ਸੀ, ਉਦੋਂ ਜਦੋਂ ਸਾਡੇ ਵਰਗੇ ਜੇਲ੍ਹਾਂ ਦੇ ਵਿੱਚ ਜਾਂਦੇ ਸੀ, ਉਦੋਂ ਇਹ ਕਹਿੰਦੇ ਸੀ ਯਾਰ ਵਾਹ ਤਾਂ ਨਜ਼ਾਰਾ ਆ ਗਿਆ ਆਮ ਆਦਮੀ ਪਾਰਟੀ ਵਾਲੇ। ਤੇ ਜਦੋਂ ਹੁਣ ਆਪਦਾ ਆਕਾ ਫੜਿਆ ਗਿਆ, ਹੁਣ ਚੀਕਾਂ ਪੈਂਦੀਆਂ ਤੇ ਸਵਾਦ ਬੜਾ ਆਉਂਦਾ ਜਦੋਂ ਇਹਨਾਂ ਦੀਆਂ ਚੀਕਾਂ ਪੈਂਦੀਆਂ ਕਿ ਹਾਂ ਬਾਈ। ਹੁਣ ਪੰਜਾਬ ਦੇ ਵਿੱਚ ਕੀ ਦੱਸੋਗੇ ਆ ਕੇ ਤੁਸੀਂ ਕਿ ਸਾਡਾ ਜਿਹੜਾ ਮੁੱਖ ਮੰਤਰੀ ਆ ਉਹ ਸ਼ਰਾਬ ਦੇ ਘਟਾਲੇ 'ਚ ਫੜਿਆ ਗਿਆ, ਇਹ ਦੱਸੋਗੇ? ਜੇ ਤੁਸੀਂ ਪੈਸੇ ਪੂਸੇ ਦੇ ਘਟਾਲੇ 'ਚ ਕਹਿੰਦੇ ਫਿਰ ਫਿਰ ਵੀ ਅਗਲਾ ਕਹਿੰਦਾ ਵੀ ਚੱਲ ਕੋਈ ਨਹੀਂ ਯਾਰ, ਸਾਰੇ ਹੀ ਕਰੀ ਜਾਂਦੇ, ਇਹਨੇ ਕਰ ਲਿਆ ਤਾਂ ਫਿਰ ਕੀ ਹੋ ਗਿਆ। ਪਰ ਮਸਲਾ ਤਾਂ ਇਹ ਹੈ ਕਿ ਹੈ ਸ਼ਰਾਬ ਦੇ ਘਟਾਲੇ 'ਚ। ਉੱਪਰੋਂ ਭਗਵੰਤ ਮਾਨ ਤੇ ਵੀ ਇਹੀ ਦੋਸ਼ ਲੱਗਦੇ ਆ ਕਿ ਭਾਈ ਇਹ ਸ਼ਰਾਬ ਬਹੁਤ ਪੀਂਦਾ। ਉੱਪਰੋਂ ਹੁਣ ਇਹਨਾਂ ਨੇ ਕਮੇਡੀਅਨ ਹੀ ਲਾਉਣੇ ਸ਼ੁਰੂ ਕਰਤੇ, ਸਾਰੇ ਸਾਰੇ ਕਲਾਕਾਰ ਹੀ ਲਾਉਣੇ ਸ਼ੁਰੂ ਕਰਤੇ ਵੀ ਹੁਣ ਕਲਾਕਾਰ ਹੀ ਲਾਵਾਂਗੇ। ਉਹ ਜਿਹੜਾ ਇੱਥੇ ਖੜਾ ਹੋਇਆ ਸੀ, ਕੀ ਨਾਂ ਸੀ ਉਹਦਾ ਯਾਰ?
ਕਰਮਜੀਤ ਅਨਮੋਲ।
ਕਰਮਜੀਤ ਅਨਮੋਲ। ਕਰਮਜੀਤ ਅਨਮੋਲ ਇਹ ਗੱਲ ਕਹੀ ਜਾਂਦਾ, ਜਵਾਬ ਦਿੱਤਾ ਉਹਨੇ ਲੋਕਾਂ ਨੂੰ ਵੀ ਮੈਂ ਭੱਜਦਾ ਨਹੀਂ। ਉਹ ਇਹ ਗੱਲ ਕਹੀ ਜਾਂਦਾ, ਕਹਿੰਦਾ ਕਿ ਜੇ ਮੈਂ ਰਹੂੰਗਾ ਇੱਥੇ ਹੀ ਫਰੀਦਕੋਟ ਦੇ ਵਿੱਚ ਹੀ, ਮੈਂ ਭੱਜਦਾ ਨਹੀਂ। ਜਿਹੜੀ ਗੱਲ ਕਹਿੰਦਾ ਫਿਲਮਾਂ ਦੀ ਕੀਤੀ ਆ ਤੁਸੀਂ, ਮੈਂ ਪਿਛਲੀ ਵੀਡੀਓ 'ਚ ਕਿਹਾ ਸੀ ਕਿ ਫਿਲਮਾਂ ਜੇ ਫਿਲਮਾਂ ਬਣਾਉਣੀਆਂ ਪੈ ਗਈਆਂ ਤਾਂ ਕਹੂਗਾ ਮੈਂ ਤਾਂ ਦੁਬਈ ਆ। ਤੇ ਕਹਿੰਦਾ ਵੀ ਜੇ ਮੈਂ ਫਿਲਮ ਬਣਾਉਣੀ ਵੀ ਹੋਈ ਤਾਂ ਮੈਂ ਇੱਥੇ ਬਣਾਉਂ ਫਰੀਦਕੋਟ। ਕਹਿੰਦਾ ਮਤਲਬ ਦੁਬਈ ਵਾਲੇ ਸੀਨ ਕਹਿੰਦਾ ਇੱਥੇ ਕਰੂੰਗਾ ਮੈਂ, ਇੰਗਲੈਂਡ ਵਾਲੇ ਸੀਨ ਉਹ ਇੱਥੇ ਕਰੂਗਾ। ਹੋ ਸਕਦਾ ਯਾਰ ਇਹ ਪੋਸੀਬਲ ਆ? ਤੁਹਾਨੂੰ ਲੱਗਦਾ ਕਿ ਉੱਥੋਂ ਦੇ ਸੀਨ ਇੱਥੇ ਕਰ ਲਿਆ ਕਰੂਗਾ? ਸੋ ਸਣੀ ਦਿਓਲ ਵੀ ਇਹੀ ਕਹਿੰਦਾ ਸੀ, ਉਹ ਵੀ ਛੱਡ ਗਿਆ। ਹੁਣ ਉਹਨੂੰ ਪਤਾ ਲੱਗ ਗਿਆ ਵੀ ਮੈਨੂੰ ਗਾਲਾਂ ਹੀ ਪੈਣਗੀਆਂ ਉੱਥੇ, ਮੈਂ ਨਹੀਂ ਜਾਂਦਾ ਦੁਬਾਰਾ। ਉਹ ਕਹਿੰਦਾ ਮੈਂ ਨਹੀਂ ਰਾਜਨੀਤੀ ਕਰਨੀ। ਤੇ ਇਹੀ ਇਹਨੇ ਇਹਦੇ ਇਹਨੇ ਹਾਲਾਤ ਬਣਾਉਣੇ ਆ। ਸੋ ਫਰੀਦਕੋਟ ਦੇ ਸਾਰੇ ਜਿੰਨੇ ਵੀ ਲੋਕ ਆ, ਸਾਰਿਆਂ ਨੂੰ ਪਤਾ, ਉਹਨਾਂ ਨੂੰ ਗਰਾਊਂਡ ਲੈਵਲ ਤੇ ਜਾ ਕੇ ਪੁੱਛ ਲਿਓ ਕਿ ਉਹ ਇਹਨੂੰ ਵੋਟ ਪਾਉਣਗੇ ਕਿ ਨਹੀਂ ਪਾਉਣਗੇ। ਹਾਂ, ਜੇ ਕੋਈ ਈਵੀਐਮ ਦੇ ਵਿੱਚ ਸੈਟਿੰਗ ਸ਼ੂਟਿੰਗ ਕਰਕੇ ਆਪਦਾ ਹੱਲ ਕਰ ਲੈਣ ਤਾਂ ਕਹਿਣਾ ਕੀ ਆ। ਤੇ ਜੇ ਗਰਾਊਂਡ ਲੈਵਲ ਤੇ ਬੈਲਟ ਪੇਪਰ ਨਾਲ VOTING ਹੋਵੇ ਤਾਂ ਫੇਰ ਸਪਸ਼ਟ ਤੌਰ ਤੇ ਕਹਿੰਦੇ ਆ ਵੀ ਇਹਨਾਂ ਨੂੰ ਵੋਟ ਨਹੀਂ ਪੈਂਦੀ। ਹਾਂ, ਉਹ ਇਹਨਾਂ ਦੇ ਆਪਦੇ ਬੰਦੇ ਕੋਈ ਆਪਦੇ ਚੇਲੇ ਚਪਾਟੇ ਉਹ ਭਾਵੇਂ ਪਾ ਦੇਣ, ਉਹ ਵੀ ਨਹੀਂ ਪਾਉਂਦੇ ਐਤਕੀ ਤਾਂ। ਉਹ ਵੀ ਬਹੁਤ ਸਾਰੇ ਜਿਹੜੇ ਲੋਕ ਉਹ ਵਿਚਰੇ ਵਿਤਰੇ ਵੇ ਇਹਨਾਂ ਨਾਲ ਵੀ ਇਹ ਨਹੀਂ, ਅਸੀਂ ਨਹੀਂ, ਇਹਨਾਂ ਨੂੰ ਨਹੀਂ ਵੋਟ ਪਾਉਣੀ। ਸੋ ਕੇਜਰੀਵਾਲ ਦੇ ਮਗਰ ਜਾਣ ਵਾਲਿਆਂ ਨੂੰ ਲਾਹਣਤਾਂ। ਪੰਜਾਬ ਦੇ ਜਿਹੜੇ ਪੰਜਾਬ ਪੱਖੀ ਆ ਸਾਰੇ, ਉਹ ਇਹਨਾਂ ਨੂੰ ਸਵਾਲ ਜਵਾਬ ਜਦੋਂ ਘਰਾਂ ਦੇ ਵਿੱਚ ਆਉਂਦੇ ਆ, ਇਹਨਾਂ ਦੀ ਸਪੀਡ ਚੈੱਕ ਜ਼ਰੂਰ ਕਰੋ ਤੇ ਇਹਨਾਂ ਨੂੰ ਸਵਾਲ ਜਵਾਬ ਜ਼ਰੂਰ ਕਰੋ ਕਿ ਭਾਈ ਤੂੰ ਸਾਡਾ ਆਹ ਹਾਲਾਤ ਜਿਹੜੇ ਪੰਜਾਬ ਦੇ ਤੁਸੀਂ ਬਣਾਏ ਆ, ਪੰਜਾਬ ਦੇ ਵਿੱਚ ਆਹ ਕੰਮ ਕੀਤੇ, ਉਹ ਕਿੱਥੇ ਆ? ਉਹ ਜਿਹੜਾ ਉਹ ਕੀਤਾ ਸੀ ਇਹਨਾਂ ਨੇ ਆਪਣਾ ਘਰ ਘਰ ਰਾਸ਼ਨ ਵਾਲਾ, ਉਹ ਤਿੰਨ ਲਿਫਾਫੇ ਹੀ ਵੰਡੇ ਆ ਇਹਨਾਂ ਨੇ ਮੇਰੇ ਹਿਸਾਬ ਨਾਲ। ਇੱਕ ਭਗਵੰਤ ਮਾਨ ਨੇ ਦਿੱਤਾ, ਇੱਕ ਘਰੇ ਇੱਕ ਘਰੇ ਕੇਜਰੀਵਾਲ ਨੇ ਦਿੱਤਾ, ਇੱਕ ਹੋਰ ਦਿੱਤਾ। ਉਹ ਤਿੰਨਾਂ ਲਿਫਾਫਿਆਂ ਤੋਂ ਬਾਅਦ ਇਹਨਾਂ ਨੇ ਲਿਫਾਫੇ ਨਹੀਂ ਵੰਡੇ।
ਤੇ ਫੋਟੋਆਂ ਲਾਉਣੀਆਂ ਹਰੇਕ ਲਿਫਾਫੇ ਤੇ ਆਪਦੀਆਂ। ਉਹ ਕਹਿੰਦੇ ਵੀ ਜਿੱਥੇ ਵੀ ਹੁਣ ਸਿਨੇਮਿਆਂ ਦੇ ਵਿੱਚ ਲਾ ਲਓ, ਸਿਨੇਮਿਆਂ ਦੇ ਵਿੱਚ ਫਿਲਮਾਂ ਚੱਲਦੀਆਂ, ਉਹਦੇ ਵਿੱਚ ਜੀ ਭਗਵੰਤ ਮਾਨ ਦੀ ਮਸ਼ਹੂਰੀ ਆਉਂਦੀ ਆ। ਕਿੱਥੋਂ ਆਉਂਦੀ ਆ? ਜੇ ਉਹਨਾਂ ਨੂੰ ਪੁੱਛੀਏ, ਉਹ ਕਹਿੰਦੇ ਪਿੱਛੋਂ ਹੀ ਆਉਂਦੀ ਆ। ਮੈਂ ਤਾਂ ਨਹੀਂ ਮੰਨਦਾ ਕਿ ਯਾਰ ਪਿੱਛੋਂ ਜਿਹੜੇ ਹੈਗੇ ਆ ਆਪਣਾ ਫਿਲਮੀ ਸਟੂਡੀਓ ਵਾਲੇ, ਉਹ ਭਗਵੰਤ ਮਾਨ ਦੀ ਵਿੱਚ ਮਸ਼ਹੂਰੀ ਲਾ ਕੇ ਭੇਜਦੇ ਹੋਣਗੇ। ਉਹ ਇੱਥੇ ਖਰਚਾ ਦਿੰਦੇ ਆ ਫਿਲਮਾਂ ਵਾਲਿਆਂ ਨੂੰ, ਇੱਥੇ ਆਪਣੇ ਥੀਏਟਰ ਵਾਲਿਆਂ ਨੂੰ ਖਰਚਾ ਦਿੰਦੇ ਆ ਇਹ ਕਿ ਤੁਸੀਂ ਸਾਡੀ ਮਸ਼ਹੂਰੀ ਚਲਾਓ। ਤੇ ਉਹ ਪੈਸਾ ਕਿੱਥੋਂ ਆਉਂਦਾ? ਉਹ ਪੰਜਾਬ ਦਾ ਪੈਸਾ, ਆਪਣੇ ਲੋਕਾਂ ਦਾ ਪੈਸਾ ਜਾ ਕਿੱਥੇ ਰਿਹਾ? ਸਾਰਾ ਹੀ ਮਸ਼ਹੂਰੀਆਂ 'ਚ। ਕੰਮ ਹੋਊ ਕਿੱਥੋਂ ਪੰਜਾਬ ਦਾ? ਕੰਮ ਤਾਂ ਹੀ ਨਹੀਂ ਹੋ ਰਿਹਾ ਕਿ ਸਾਰਾ ਪੈਸਾ ਹੀ ਮਸ਼ਹੂਰੀਆਂ 'ਚ ਸਿੱਟੀ ਜਾਂਦੇ ਆ। ਉਹ ਮਾਰਕੀਟ ਕਮੇਟੀ ਵਾਲੇ ਕਹਿੰਦੇ ਕਹਿੰਦੇ ਬੋਰਡ ਹੀ ਇੰਨੇ ਲੱਗੇ ਸੀਗੇ ਕਿ ਇੱਥੋਂ ਲੈ ਕੇ ਇੱਥੇ, ਇੱਥੇ ਬੋਰਡ, ਇੱਥੇ ਬੋਰਡ, ਬੋਰਡ ਹੀ ਇੰਨੇ ਲੱਗੇ ਸੀਗੇ, ਅਸੀਂ ਤਾਂ ਖੱਜਲ ਹੋ ਗਏ ਕਹਿੰਦੇ ਲਾਉਂਦੇ ਲਾਉਂਦੇ, ਤੇ ਅੱਧੇ ਹਜੇ ਤੱਕ ਲਾਏ ਨਹੀਂ ਗਏ ਉਹਨਾਂ ਤੋਂ। ਇੰਨੇ ਬੋਰਡ ਲਾ ਛੱਡੇ ਇਹਨਾਂ ਨੇ। ਆ ਬੋਰਡਾਂ ਨਾਲ ਤਾਂ, ਮਸ਼ਹੂਰੀਆਂ ਨਾਲ ਤਾਂ ਜਿੱਤ ਨਹੀਂ ਹੋਣਾ। ਇਹ ਤਾਂ ਲੋਕਾਂ ਦੇ ਘਰਾਂ ਦੇ ਵਿੱਚ, ਲੋਕਾਂ ਦੇ ਦਿਲਾਂ ਦੇ ਵਿੱਚ ਵੜ ਕੇ ਵੇਖੋ, ਤੁਹਾਨੂੰ ਦੱਸਣਗੇ ਲੋਕ ਵੀ ਉਹਨਾਂ ਦੇ ਦਿਲ ਤੇ ਬੀਤੀ ਕੀ ਆ। ਐਂ ਖਿਲਾਰਦੇ ਆ ਝਾੜੂ, ਐਂ ਐਂ ਖਿਲਰੂਗਾ, ਐਂ ਖਿਲਾਰ ਦੇਣਾ। ਨਾ ਤੁਸੀਂ ਲੋਕਾਂ ਦੇ ਘਰਾਂ ਦੇ ਵਿੱਚ ਪਹਿਲਾਂ ਗਏ, ਨਾ ਤੁਸੀਂ ਬਾਅਦ ਚ ਗਏ, ਨਾ ਤੁਸੀਂ ਹੁਣ ਜਾਣਾ। ਹੁਣ ਵੀ ਤੁਸੀਂ ਸੋਸ਼ਲ ਮੀਡੀਆ ਤੇ ਹੀ ਆਪਦੀ ਪ੍ਰਮੋਸ਼ਨ ਕਰੋਗੇ। ਲੋਕਾਂ ਦੇ ਘਰਾਂ ਦੇ ਵਿੱਚ ਵੜ ਕੇ ਵੇਖਿਓ। ਹੁਣ ਤੁਸੀਂ ਲੋਕਾਂ ਦੇ ਘਰਾਂ 'ਚ ਪਤਾ ਕਿਵੇਂ ਜਾਓਗੇ ਕਿ ਜਿੱਥੇ ਤੁਹਾਡੇ ਚੇਲੇ ਚਪਾਟੇ, ਉਹਨਾਂ ਨੂੰ ਤੁਸੀਂ ਫੋਨ ਕਰਕੇ ਕਹੋਗੇ, ਯਾਰ ਇੱਥੇ ਦਸ ਕੁ ਬੰਦੇ ਇਕੱਠੇ ਕਰ ਲਾ ਆਪਦੇ ਆਪਦੇ, ਅਸੀਂ ਤੇਰੇ ਘਰੇ ਆ ਜਾਂਦੇ ਹਾਂ, ਉੱਥੇ ਆਪਦੀ ਪ੍ਰਮੋਸ਼ਨ ਜੀ ਕਰਕੇ ਤੁਰ ਜਾਂਦੇ ਹਾਂ ਵੀ ਅਸੀਂ ਫਲਾਨੇ ਥਾਂ ਦੇ ਵਿੱਚ ਪ੍ਰਮੋਸ਼ਨ ਕਰਿਆ। ਇਹ ਇਸ ਤਰ੍ਹਾਂ ਹੋਣਾ, ਇਹ ਅਸਲੀਅਤ ਆ। ਸੋ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦੇ ਆ ਕਿ ਆਪਦਾ ਜਾਗਰੂਕ ਰਹੋ ਤੇ ਇਹਨਾਂ ਤੋਂ, ਚੋਰਾਂ ਠੱਗਾਂ ਤੋਂ ਬਚ ਕੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।